ਇਹ ਜਿਹੜੀ ਬੋਲੀ ਹੈ, ਇਹ ਵਿੱਦਿਆ ਹੀ ਹੋਰ ਹੈ ਅਸਲ 'ਚ। ਇਹਦਾ ਨਾਮ ਬ੍ਰਹਮ ਵਿੱਦਿਆ। ਬ੍ਰਹਮ ਵਿੱਦਿਆ ਬ੍ਰਹਮ ਵਿੱਦਿਆ ਉਸ ਵਿੱਦਿਆ ਦਾ ਨਾਮ ਹੈ ਜਿਹਦੇ ਨਾਲ ਬ੍ਰਹਮ ਜਿਹੜਾ ਨਿਰਾਕਾਰ ਹੈ ਉਹਨੂੰ ਜਾਣਿਆ ਜਾਂਦਾ ਹੈ। ਜਿਹੜੀ ਵਿੱਦਿਆ 'ਚ ਬ੍ਰਹਮ ਪੜ੍ਹਾਇਆ ਜਾਂਦਾ ਹੈ, ਬ੍ਰਹਮ ਦੀ ਤਾਲੀਮ ਦਿੱਤੀ ਜਾਂਦੀ ਹੈ, ਬ੍ਰਹਮ ਦਾ ਗਿਆਨ ਕਰਾਇਆ ਜਾਂਦਾ, ਉਹਨੂੰ ਬ੍ਰਹਮ ਵਿੱਦਿਆ ਕਹਿੰਦੇ ਨੇ। ਬ੍ਰਹਮ ਵਿੱਦਿਆ ਦੇ ਬਿਨਾਂ ਇਹ ਗਿਆਨ ਹੋ ਹੀ ਨਹੀਂ ਸਕਦਾ। ਜਿਹੜੀ ਬ੍ਰਹਮ ਵਿੱਦਿਆ ਤੋਂ ਦੂਜੀ ਸੰਸਾਰੀ ਵਿੱਦਿਆ, ਉਹਨੂੰ ਅਵਿੱਦਿਆ ਕਹਿੰਦੀ ਹੈ ਬਾਣੀ। ਅਸੀਂ ਉਹਨੂੰ ਵਿੱਦਿਆ ਕਹਿੰਦੇ ਹਾਂ। ਇਹ ਬ੍ਰਹਮ ਵਿੱਦਿਆ ਨੂੰ ਤਾਂ ਵਿੱਦਿਆ ਮੰਨਦੀ ਹੈ ਬਾਣੀ। ਬ੍ਰਹਮ ਵਿੱਦਿਆ ਤੋਂ ਜਿਹੜੀ ਦੂਸਰੀ ਵਿੱਦਿਆ ਉਹਨੂੰ ਅਵਿੱਦਿਆ ਮੰਨਦੀ ਹੈ Gurbani. ਅਸੀਂ ਉਹਨੂੰ ਵਿੱਦਿਆ ਮੰਨਦੇ ਹਾਂ ਆਪਣੇ। ਔਰ ਇੱਕ ਹੋਰ ਗਲਤੀ ਅਸੀਂ ਕੀਤੀ ਹੈ ਵਿਦਵਾਨਾਂ ਨੇ, ਸੰਸਾਰੀ ਲੋਕਾਂ ਨੇ, ਕਿ ਅਸੀਂ ਵਿੱਦਿਆ ਨੂੰ ਤੀਸਰਾ ਨੇਤਰ ਮੰਨਦੇ ਹਾਂ। ਵਿੱਦਿਆ ਤਾਂ ਕਾਗਜ਼ਾਂ 'ਚ ਲਿਖੀ ਹੁੰਦੀ ਹੈ, ਅੱਖਰਾਂ 'ਚ ਲਿਖੀ ਹੋਈ ਵਿੱਦਿਆ ਹੁੰਦੀ ਹੈ ਨਾ, ਉੱਥੇ ਨੇਤਰ ਕਿੱਥੇ ਹੁੰਦਾ ਅੱਖਾਂ 'ਚ? ਆਹ ਤੀਸਰਾ ਨੇਤਰ ਤਾਂ ਬੁੱਧੀ ਹੈ, ਅਕਲ ਹੈ। ਪਰ ਬੇਅਕਲਾਂ ਦੀ ਤੀਸਰਾ ਨੇਤਰ ਵਿੱਦਿਆ। ਵਿੱਦਿਆ ਸੁਰਮਾ ਹੈ, ਅੰਜਨ ਹੈ। ਸੁਰਮਾ ਪਾਈਦਾ ਨਾ ਅੱਖਾਂ 'ਚ, ਦਵਾਈ ਹੈ ਅੱਖ ਦੇ ਵਿੱਚ ਰੋਸ਼ਨੀ ਵਧਾਉਣ ਦੀ। ਇਹ ਤਾਂ ਗੱਲ ਠੀਕ ਹੈ। ਵਿੱਦਿਆ ਦੇ ਵਿੱਚ ਗਿਆਨ ਹੁੰਦਾ ਨਾ, ਗਿਆਨ ਨੂੰ Gurbani ਅੰਜਨ ਮੰਨਦੀ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼।
ਵਿਨਾਸ਼।
ਉਹ ਵਿਦਵਾਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਤੀਜੀ ਅੱਖ ਹੁੰਦੀ ਕੀ ਹੈ, ਵਿੱਦਿਆ ਨੂੰ ਕਹੀ ਜਾਂਦੇ ਨੇ। ਵਿੱਦਿਆ ਤਾਂ ਇਹ ਅੱਖ ਦੇ ਬਿਨਾਂ ਪੜ੍ਹੇ ਨਹੀਂ ਹੁੰਦੀ। ਆਹ ਨਕਲੀ ਅੱਖ ਦੇ ਬਿਨਾਂ ਵਿੱਦਿਆ ਤਾਂ ਪੜ੍ਹ ਨਹੀਂ ਹੁੰਦੀ। ਜੇ ਉਹ ਅਸਲੀ ਅੱਖ ਵਿੱਦਿਆ ਹੀ ਹੋਵੇ ਤਾਂ ਇਹ ਅੱਖ ਦੀ ਲੋੜ ਹੀ ਨਹੀਂ ਪੜ੍ਹਨ ਵਾਸਤੇ। ਇੱਥੋਂ ਪਤਾ ਲੱਗਦਾ ਕਿੰਨੀ ਮੋਟੀ ਬੁੱਧੀ ਹੈ ਵਿਦਵਾਨਾਂ ਦੀ। ਇਹ ਜਿਹੜੇ ਸੰਤ ਨੇ ਨਾ, ਤੀਜੀ ਅੱਖ ਵਿੱਦਿਆ ਨੂੰ ਮੰਨਦੇ ਨੇ, ਬਹੁਤ ਮੋਟੀ ਬੁੱਧੀ ਵਾਲੇ ਨੇ। ਬੁੱਧੀ ਹੈ ਤੀਸਰੀ ਅੱਖ। ਦੇ ਲੰਮੀ ਨਜ਼ਰ ਨਿਹਾਲੀ ਅਗਲਾ ਕਹਿੰਦਾ ਵੀ ਬੜਾ ਦੂਰ ਦਰਸ਼ੀ ਹੈ, ਬੜਾ ਦੂਰਦਰਸ਼ੀ ਹੈ, ਦੂਰ ਦ੍ਰਿਸ਼ਟੀ ਵਾਲਾ ਬੁੱਧੀਵਾਨ ਆਦਮੀ ਹੈ, ਦੂਰ ਦੀ ਸੋਚਦਾ ਜਿਹੜਾ। ਦੂਰ ਦੀ ਸੋਚਣਾ ਬੁੱਧੀ ਦਾ ਵਿਸ਼ਾ ਹੈ, ਅਕਲ ਦਾ ਵਿਸ਼ਾ ਹੈ। ਅਕਲੀ ਸਾਹਿਬ ਸੇਵੀਏ, ਅਕਲੀ ਪੜ੍ਹ ਕੇ ਬੁੱਝੀਏ। ਆਪਾਂ ਪੜ੍ਹੀ ਦਾ ਕੀ ਹੈ? ਪੜ੍ਹੀ ਦੀ ਵਿੱਦਿਆ, ਪੜ੍ਹੀ ਦੀ ਕਾਹਦੇ ਨਾਲ? ਅਕਲ ਨਾਲ। ਪੜ੍ਹਿਆ ਹੈ ਵਿੱਚ ਕੀ ਹੈ? ਬੁੱਝਣਾ ਵੀ ਹੈ। ਤੇ ਫਿਰ ਵਿੱਦਿਆ ਰਹਿ ਗਈ ਤੀਜੀ ਅੱਖ, ਕਬੁੱਧੀ ਹੋ ਗਈ ਤੀਜੀ ਅੱਖ। ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਜੈ ਦਾਨ।
ਅਕਲੀ ਪਾਈਐ ਮਾਣ ਸਾਰੀ, Nanak ਆਖੇ ਰਾਹ ਇਹੋ, ਹੋਰ ਗੱਲਾਂ ਸ਼ੈਤਾਨ। ਇੱਥੇ ਵੀ ਫਰਕ ਪੈ ਗਿਆ। ਉਹ ਵਿੱਦਿਆ ਨੂੰ ਕਹਿੰਦੇ ਨੇ ਤੀਜੀ ਅੱਖ, Gurbani ਬੁੱਧੀ ਨੂੰ ਕਹਿੰਦੀ ਹੈ ਤੀਜੀ ਅੱਖ। ਫਰਕ ਪਿਆ ਨਾ ਵਿਦਵਾਨਾਂ ਦਾ ਗੁਰਮੁਖਾਂ ਦਾ, ਕਿੱਥੇ ਕਿੱਥੇ ਫਰਕ ਹੈ। ਹੁਣ ਇਹਨੂੰ ਅਵਿੱਦਿਆ ਕਹਿੰਦੇ ਨੇ। ਮਾਧੋ
ਅਵਿਦਿਆ ਹਿਤ
ਅਵਿੱਦਿਆ ਹੈ, ਕਹਿੰਦਾ ਕੌਣ ਹੈ? ਬਹੁਤ ਇਹਨਾਂ ਦੇ ਹਿਸਾਬ ਨਾਲ ਬਹੁਤ ਫੋਰਥ ਕਲਾਸ ਆਦਮੀ ਹੈ ਜਿਹੜਾ Bhagat ਰਵਿਦਾਸ, ਫੋਰਥ ਕਲਾਸ ਬਿਲਕੁਲ ਹੈ। ਜਿਹਨੂੰ ਗਿਆਨ ਹੈ, ਕਹਿੰਦੇ ਇਹਨਾਂ ਦੇ ਹਿਸਾਬ ਨਾਲ ਗਿਆਨ ਹੋ ਹੀ ਨਹੀਂ ਸਕਦਾ। ਉਹ ਕੀ ਕਹਿੰਦੇ ਨੇ? ਉਹ ਕਹਿੰਦਾ ਮਾਧੋ ਅਵਿਦਿਆ ਹਿਤਕੀਨ ਵਿਵੇਕ ਦੀਪ ਮਲੀਨ। ਇਹਨਾਂ ਦੀ ਜਿਹੜੀ ਵਿਵੇਕ ਬੁੱਧੀ ਹੈ ਨਾ ਅੱਖ, ਉਹਨੂੰ ਸੂਤਕ ਕਿਉਂ ਲੱਗ ਗਿਆ? ਸੂਤਕ ਮਲੀਨ ਕਿਉਂ ਹੋ ਗਈ? ਜਿਵੇਂ ਅੱਖਾਂ ਦੁਖਦੀਆਂ ਨੇ ਨਾ, ਅੱਖਾਂ ਬੰਦ ਹੋ ਜਾਂਦੀਆਂ ਨੇ, ਗਿੱਡ ਆ ਜਾਂਦੀ ਹੈ ਜਾਂ ਦੀਂਹਦਾ ਨਹੀਂ। ਇਹਨਾਂ ਦੀ ਅੱਖ ਦੁਖਣੀ ਕਿਉਂ ਆ ਗਈ, ਖਰਾਬ ਕਿਉਂ ਹੋ ਗਈ? ਇਹ ਅਵਿੱਦਿਆ ਨਾਲ ਇਹਨਾਂ ਨੇ ਹਿੱਤ ਕਰ, ਅਵਿੱਦਿਆ ਨੂੰ ਹਿਤਕਾਰੀ ਮੰਨ ਲਿਆ।